ਸਾਰਿਆਂ ਨੂੰ ਸਤ ਸ੍ਰੀ ਅਕਾਲ ਵਾਹਿਗੁਰੂ ਜੀ ਕੀ ਫਤਿਹ ਜੀ ਅੱਜ ਐਮਐਲਏ ਗੁਰਦੇਵ ਸਿੰਘ ਸਿੱਖੋਂ ਜੀ ਦੇ ਗ੍ਰਹਿ ਵਿਖੇ ਆਈ ਸੀਗੇ ਜੋ ਚੌਥਾ ਕਬੱਡੀ ਟੂਰਨਾਮੈਂਟ ਸਾਤਕ ਵਿਖੇ ਹੋ ਰਿਹਾ ਹੈ 13 ਤਰੀਕ ਨੂੰ ਤੇ ਉਸ ਸੰਬੰਧ ਵਿੱਚ ਅੱਜ ਉਹਨਾਂ ਦੀ ਧਰਮ ਪਤਨੀ ਉਹਨਾਂ ਵੱਲੋਂ ਪੋਸਟਰ ਰੀਲੀਜ਼ ਕੀਤਾ ਗਿਆ ਹੈ ਤੇ ਸਾਰੇ ਹੀ ਇਸ ਇਲਾਕੇ ਦੇ ਵਿੱਚ ਵੀ ਬੜੀ ਖੁਸ਼ੀ ਦਾ ਮਾਹੌਲ ਹੈ ਕਿਉਂਕਿ ਕਾਫੀ ਟਾਈਮ ਹੋ ਗਿਆ ਸੀ ਕਬੱਡੀ ਟੂਰਨਾਮੈਂਟ ਹੋਏ ਨਹੀਂ ਸੀਗੇ ਤੇ ਇਹ ਭਿੰਦਰ ਪਈਆਂ ਵਾਲਾ ਜੀ ਕਾਲਾ ਰਪਈਆਂ ਵਾਲਾ ਜੀ ਗੋਰਾਮ ਚੱਕੀ ਜੀ ਤੇ ਬਲਕੌਰ ਸਿੰਘ ਜੀ ਸਾਥਕ ਤੋਂ ਇਹ ਸਾਰੀਆਂ ਟੀਮ ਮਤਲਬ ਬੰਦੇ ਰਲ ਕੇ ਜਿਹੜੀ ਹੈ ਟੂਰਨਾਮੈਂਟ ਟੀਮ ਹੈ ਉਹਨਾਂ ਨੇ ਮਤਲਬ ਇਹ ਟੂਰਨਾਮੈਂਟ ਕਰਵਾਇਆ ਤੇ ਪਹਿਲਾ ਨਾਮ 40000 ਰੁਪਿਆ ਦੂਜਾ ਨਾਮ 33000 ਰੁਪਿਆ ਤੇ ਓਪਨ ਦੇ ਵਿੱਚ 10-10 ਕਿਲੋ ਘਿਓ ਜਿਹੜੇ ਮਤਲਬ ਰੈਂਡਰ ਹੋਣਗੇ ਜਾਂ ਜਿਹੜੇ ਸਾਨੂੰ ਫਾਈਨਲ ਫਾਈਨਲ ਦੇ ਵਿੱਚ ਪਹੁੰਚਣਗੇ ਉਹਨਾਂ ਨੂੰ 10-10 ਕਿਲੋ ਦਿੱਸੀ ਘਿਓ ਦੇਣਾ ਜੀ ਤੇ ਅੱਗੇ ਵੀ ਭੰਜੇ ਨੂੰ ਦੱਸਿਆ ਵੀ ਮਤਲਬ ਜਿਹੜਾ ਇਹ ਪੰਜਾਬ ਸਰਕਾਰ ਦੀ ਇਹ ਸੋਚ ਹੈ ਕਿ ਨੌਜਵਾਨਾਂ ਤੋਂ ਜਿਹੜੇ ਨਸ਼ੇ ਵਰਗੇ ਜੋ ਛੇ ਬਾਹਾਂ ਦਰਿਆ ਚੱਲ ਰਿਹਾ ਉਸ ਤੋਂ ਦੂਰ ਕਰਕੇ ਗੇਮਾਂ ਦੇ ਵਿੱਚ ਵੱਧ ਤੋਂ ਵੱਧ ਜੋੜਿਆ ਜਾਵੇ ਭਗਵਾਨ ਸਿੰਘ ਮਾਨ ਜੀ ਦੀ ਇਹ ਸੋਚ ਹੈ ਸਦਾ ਕੇਜਰੀਵਾਲ ਸਾਹਿਬ ਜੀ ਦੀ ਇਹ ਸੋਚ ਹੈ ਕਿ ਨੌਜਵਾਨਾਂ ਨੂੰ ਖੇਡਾਂ ਦੇ ਵਿੱਚ ਜੋੜਿਆ ਜਾਵੇ ਜਿਵੇਂ ਕਬੱਡੀ ਹੈ ਕ੍ਰਿਕਟ ਹੈ ਜਾਂ ਹਾਕੀ ਹੈ ਜਿਸ ਤਰ੍ਹਾਂ ਮਤਲਬ ਅੱਜ ਇਹ ਐਮਐਲਏ ਸਾਹਿਬ ਦੇ ਸਲਾਹ ਕਰਕੇ ਕਿਉਂਕਿ ਹਟਾੜ ਏਰੀਆ ਉਹ ਸਾਥਕ ਨੂੰ ਬਹੁਤ ਪਿੰਡ ਲੱਗਦੇ ਆ ਉਸ ਕਰਕੇ ਪਲਾਨਿੰਗ ਕੀਤੀ ਗਈ ਕਿ ਸਾਥਕ ਦੇ ਵਿੱਚ ਇਹ ਟੂਰਨਾਮੈਂਟ ਕਰਾਇਆ ਜਾਵੇ ਬਾਬਾ ਨਛੱਤਰ ਸਿੰਘ ਜੀ ਜੋ ਚੰਦਪੁਰਾਣੇ ਆ ਉਹਨਾਂ ਨੂੰ ਸਮਰਪਿਤ ਉਹਨਾਂ ਦੀ ਯਾਦ ਵਿੱਚ ਇਹ ਟੂਰਨਾਮੈਂਟ ਕਰਾਇਆ ਜਾ ਰਿਹਾ ਹੈ ਇਸ ਸਹਿਯੋਗ ਵੀ ਕੋਈ ਦੇਰੇ ਲਈ ਬਹੁਤ ਸਹਿਯੋਗੀ ਹੈ ਜੀ ਇਹਦੇ ਵਿੱਚ ਸ਼ਹਿਰ ਦੇ ਮਤਲਬ ਵਿੱਚ ਬਹੁਤ ਸਾਰ ਬੰਦੇ ਆ ਜਾਂ ਸਾਧਕ ਇਲਾਕੇ ਦੇ ਸਰਪੰਚ ਸਹਿਮਾਨ ਹੈ ਕੋਈ ਸਾਬਕਾ ਮਦੋ ਚੇਅਰਮੈਨ ਹੈ ਕੋਈ ਚੇਅਰਮੈਨ ਹੈ ਜਿਨ੍ਹਾਂ ਕੋਲ ਵੀ ਮਤਲਬ ਜੇ ਟੀਮ ਗਈ ਹੈ ਸਾਰੀ ਇਹ ਟੂਰਨਾਮੈਂਟ ਕਰਾ ਰਹੀ ਹੈ ਕਿਸੇ ਨੇ ਨਾ ਨਹੀਂ ਕੀਤੀ ਜਦੋਂ ਉਹਨਾਂ ਨੂੰ ਪਤਾ ਲੱਗਿਆ ਵੀ ਟੂਰਨਾਮੈਂਟ ਕਰਾ ਰਹੇ ਹਰੇਕ ਬੰਦੇ ਨੇ ਆਪਦੇ ਗਾਹਾਂ ਨੂੰਾਂ ਦੀ ਕਿਰਤ ਦੇ ਵਿੱਚੋਂ ਆਪਦਾ ਮਤਲਬ ਜਿਨ੍ਹਾਂ ਦੁਸ਼ਾਨ ਨਿਕਲਦਾ ਸੀਗਾ ਹਰੇਕ ਨੇ ਸਹਿਯੋਗ ਦਿੱਤਾ ਜੀ ਤੇ ਸਾਰਿਆਂ ਨੇ ਜਿਨ੍ਹਾਂ ਨੇ ਸਹਿਯੋਗ ਦਿੱਤਾ ਮੈਂ ਤੁਹਾਡੇ ਲਈ ਉਹਨਾਂ ਸਾਰਿਆਂ ਦਾ ਧੰਨਵਾਦ ਵੀ ਬਹੁਤ-ਬਹੁਤ ਕਰਦਾ ਹਾਂ ਭਾਈ ਗੁਰੂ ਉਹਨਾਂ ਦੇ ਹੋਰ ਕਿਰਪਾ ਕਰਨ ਤੇ ਇਸ ਤਰ੍ਹਾਂ ਦੇ ਹੋਰ ਟੂਰਨਾਮੈਂਟ ਜਿਹੜੇ ਹੁੰਦੇ ਨੇ ਉਹ ਸਜੋਗ ਹੁੰਦੇ ਰਹਿਣ। 1 ਕਿਲੋਮੀਟਰ ਟੂਰਨਾਮੈਂਟ ਚੱਲ ਰਿਹਾ ਹੈ। ਚੌਥਾ ਟੂਰਨਾਮੈਂਟ ਹੈ ਜੀ। ਤੇ ਅਗਾਂਹ ਵੀ ਇਸ ਤਰ੍ਹਾਂ ਜਾਰੀ ਰਹੇਗਾ। ਅੱਗੇ ਵੀ ਚੱਲੂਗਾ ਜੀ ਬਿਲਕੁਲ ਇਸੇ ਤਰ੍ਹਾਂ। ਜੇ ਮਤਲਬ ਐਕਟਿਵ ਵਧੀਆ ਹੋਇਆ ਤੇ ਹੋ ਸਕਦਾ ਕਿ ਮਤਲਬ 6-6 ਮਹੀਨੇ ਬਾਅਦ ਕਰਾਈਏ ਇੱਕ ਸਾਲ ਬਾਅਦ ਕਰਾਉਂਦੇ ਆ। ਤੇ ਇੱਕ ਸਾਲ 'ਚ ਦੋ ਟੂਰਨਾਮੈਂਟ ਹੋ ਜਾਣਗੇ ਜੀ। ਕੀ ਲੋਕਾਂ ਨਾਲ ਅਪੀਲ ਕਰਦੇ? ਲੋਕਾਂ ਨੂੰ ਇਹੀ ਅਪੀਲ ਹੈ ਜੀ ਮਤਲਬ ਜੋ ਨੌਜਵਾਨ ਹੈ ਖਾਸ ਕਰਕੇ ਮਾਣੋ ਨੂੰ ਅਪੀਲ ਕਰਨੀ ਚਾਹੁੰ ਉਧਰ ਧਿਆਨ ਦਿਓ ਨਾ ਕਿ ਜਿਹੜੇ ਆਪਾਂ ਨਸ਼ਿਆਂ ਦੇ ਵੱਲ ਧਿਆਨ ਦੇਈਏ ਜਿਹੜਾ ਕੋਈ ਨਸ਼ਾ ਕਰਦਾ ਵੀ ਹੈ ਤੁਹਾਡੇ ਪਿੰਡ ਦਾ ਤੁਹਾਡੀ ਅੰਡ ਹੈ ਜਾਂ ਗਵਾਂਢੀ ਕਰਦਾ ਹੈ ਉਹਨੂੰ ਰੋਕੋ ਉਹਨਾਂ ਦੇ ਘਰ ਦੇ ਜਾ ਕੇ ਉਹਨੂੰ ਸਮਝਾਓ ਵੀ ਇਹ ਗਲਤ ਹੋ ਰਿਹਾ ਹੈ ਤੂੰ ਗਲਤ ਕਰ ਰਿਹਾ ਹੈ ਆਪਦੀ ਜ਼ਿੰਦਗੀ ਮਤਲਬ ਵਾਰੀ-ਵਾਰੀ ਨਹੀਂ ਮਿਲਣੀ ਇਸ ਜ਼ਿੰਦਗੀ ਨੂੰ ਸਹੀ ਰਸਤੇ ਪਾ ਕਿਸੇ ਦੇਸ਼ ਦੇ ਮਤਲਬ ਜੋ ਜਿਵੇਂ ਭਗਤ ਸਿੰਘ ਰਾਜਗੁਰੂ ਸੁਖਦੇਵ ਆ ਉਹਨਾਂ ਨੇ ਆਪਦੀ ਕੁਰਬਾਨੀਆਂ ਕੀਤੀਆਂ ਤੇ ਆਪਾਂ ਉਹਨਾਂ ਦੀ ਆਜ਼ਾਦੀ ਦਾ ਮਾਣ ਕਰ ਰਹੇ ਆ ਆਜ਼ਾਦੀ ਮਾਨ ਰਹੇ ਆ ਦੇਸ਼ ਦੀ ਉਹਨਾਂ ਨੂੰ ਆਪਦੇ ਦੇਸ਼ ਦੇ ਆਪਦੇ ਇਲਾਕੇ ਦੀ ਤਰੱਕੀ ਦੇ ਵਿੱਚ ਲਾਓ ਨਾ ਕਿ ਨਸ਼ਿਆਂ ਵਿੱਚ ਚਲਾਓ ਅੱਜ ਮੈਂ ਅੱਜ ਕੇਸਵਤ ਕੋਰਟ ਦੇ ਵਿੱਚ ਇਹ ਮੈਂ ਤੁਹਾਨੂੰ ਦੱਸਣਾ ਚਾਹਣੀ ਆ ਕਿ ਸਾਦਕ ਦੇ ਵਿੱਚ ਬਾਬਾ ਨਛੱਤਰ ਸਿੰਘ ਜੀ ਚੰਦ ਪ੍ਰਾਣੇ ਵਾਲਿਆਂ ਦੀ ਯਾਦ ਦੇ ਵਿੱਚ ਇਹ ਟੂਰਨਾਮੈਂਟ ਹੋ ਕਬੱਡੀ ਦਾ ਹੋਣ ਜਾ ਰਿਹਾ ਜਿਹੜਾ ਕਿ ਇਹ 13 ਤਰੀਕ ਨੂੰ ਹੋਣਾ ਹੈ ਮੈਂ ਸਭ ਇਲਾਕਾ ਫਰੀਦਕੋਟ ਵੀ ਕੀ ਨੇੜੇ-ਨੇੜੇ ਦੇ ਜ਼ਿਲ੍ਹਿਆਂ ਨੂੰ ਵੀ ਆਪੀ ਉਹਨਾਂ ਨੌਜਵਾਨਾਂ ਨੂੰ ਅਪੀਲ ਕਰਦੀ ਆ ਕਿ ਹਮ ਹਮਾ ਕੇ ਇਸ ਟੂਰਨਾਮੈਂਟ ਦੇ ਵਿੱਚ ਵੱਧ ਤੋਂ ਵੱਧ ਆਪਦਾ ਪਾਰਟਿਸਿਪੇਟ ਕਰਿਓ ਕਰਿਓ ਔਰ ਆਮ ਕਿਉਂਕਿ ਸਰਕਾਰ ਵੀ ਚਾਹੁੰਦੀ ਹੈ ਕਿ ਵੀ ਨੌਜਵਾਨ ਨੂੰ ਜਿਹੜਾ ਕਿ ਨਸ਼ਿਆਂ ਤੋਂ ਲਾਂਭੇ ਕਰਕੇ ਤੇ ਇਸ ਗੇਮਾਂ ਵੱਲ ਸਪੋਰਟਸ ਵੱਲ ਪ੍ਰੇਰਿਆ ਜਾਵੇ ਤੇ ਕੋਈ ਇਨਾਮ ਵਗਿਆ ਤਾਂ ਵੀ ਰੱਖਿਆ ਹਾਂਜੀ ਹਾਂਜੀ ਇਹਦੇ ਚਕਾ ਪਹਿਲਾ ਇਨਾਮ 41000 ਰੁਪਏ ਹੈ ਜਿਹੜਾ ਕਿ ਉਹ ਸਾਡੇ ਪਿੰਡ ਦੇ ਹੀ ਹੈਗੇ ਨੇ ਸਰਦਾਰ ਅਸ਼ਮੇਸ਼ ਚੇਤ ਸਿੰਘ ਜੀ ਉਹਨਾਂ ਦੇ ਜਿਹੜੇ ਪੋਤਰੇ ਆ ਯੂ ਐਸ ਏ ਦੇ ਵਿੱਚ ਰਹਿੰਦੇ ਆ ਉਹਨਾਂ ਬੱਚਿਆਂ ਬੰਨੀ ਦਿੱਤਾ ਜਾ ਰਿਹਾ ਹੈ ਇਹ ਕਿੰਨਾ ਤੋਂ ਮੈਂ ਕਿਹਾ ਇਹ ਤੀਜਾ ਹੋਣ ਜਾ ਰਿਹਾ